ਪੰਜਾਬ ਦਾ ਬਹੁ ਚਰਚਿਤ ਕੇਸ ਕਰਨਲ ਪੁਸ਼ਪਿੰਦਰ ਸਿੰਘ ਬਾਠ ਦਾ ਮਾਮਲਾ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ, ਤੁਸੀਂ ਸਭ ਜਾਣਦੇ ਹੋ, ਇੱਕ ਵੱਡਾ ਹੁਕਮ ਦਿੱਤਾ ਹੈ। CBI ਨੂੰ ਜਾਂਚ ਦੇ ਦਿੱਤੀ ਹੈ ਕਿ ਜਾਂਚ ਕਰੋ ਤੇ ਦੋਸ਼ੀ ਪੁਲਿਸ ਅਧਿਕਾਰੀ, ਕਰਮਚਾਰੀ ਹੋਣ, ਕੋਈ ਵੀ ਹੋਵੇ ਦੋਸ਼ੀ ਉਸ ਕੇਸ ਵਿੱਚ, ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਇਹ ਹੁਕਮ ਆਖਰਕਾਰ ਕਿਉਂ ਦਿੱਤਾ ਗਿਆ? ਇਸ ਤੋਂ ਪਹਿਲਾਂ ਪੰਜਾਬ ਪੁਲਿਸ ਕੋਲ ਮੌਕਾ ਸੀ ਜਾਂਚ ਕਰਨ ਦਾ, ਫਿਰ ਚੰਡੀਗੜ੍ਹ ਪੁਲਿਸ ਨੂੰ ਵੀ ਹੁਕਮ ਦਿੱਤਾ ਗਿਆ, ਪਰ ਗੱਲ ਕਿਉਂ ਨਾ ਬਣੀ ਔਰ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਫਿਰ ਦੁਬਾਰਾ ਕਿਉਂ ਪਾਉਣੀ ਪਈ ਪਟੀਸ਼ਨ? ਇਹ ਸਾਰੇ ਮਾਮਲੇ ਤੇ ਗੱਲ ਕਰਾਂਗੇ। ਔਰ ਇਸ ਮਾਮਲੇ ਵਿੱਚ ਸਭ ਤੋਂ ਪਹਿਲਾਂ ਜੇਕਰ ਕਿਸੇ ਨੇ ਹਾਈਲਾਈਟ ਕੀਤਾ, ਜਿਸ ਨੇ ਹਿੰਮਤ ਕੀਤੀ ਕਿ ਸਾਥ ਦੇਣਾ ਚਾਹੀਦਾ ਹੈ, ਕਰਨਲ ਨਾਲ ਧੱਕੇਸ਼ਾਹੀ ਹੋਈ ਹੈ ਪੁਲਿਸ ਅਧਿਕਾਰੀਆਂ ਵੱਲੋਂ, ਉਹਨਾਂ ਵਿੱਚੋਂ ਇੱਕ ਸਨ, ਹਾਲਾਂਕਿ ਲੋਕ ਤਾਂ ਬਹੁਤ ਬੋਲੇ, ਉਹਨਾਂ ਵਿੱਚੋਂ ਇੱਕ RTI activist Manik Goyal ਵੀ ਬੋਲੇ। ਉਹਨਾਂ ਨਾਲ ਅੱਜ ਗੱਲ ਕਰਦੇ ਹਾਂ ਕਿ ਜਿਹੜਾ ਅੱਜ ਹੁਕਮ ਆਇਆ ਉਸ ਨੂੰ ਕਿਵੇਂ ਸਮਝਦੇ ਆ, ਕਿਵੇਂ ਲੈਂਦੇ ਆ ਇਸ ਕੇਸ ਨੂੰ। Manik ji, Colonel Bath ਕੇਸ ਬਾਰੇ ਵੈਸੇ ਤਾਂ ਸਾਰੀ ਦੁਨੀਆ ਨੂੰ ਹੀ ਪਤਾ ਹੈ ਕਿ ਕੀ ਹੋਇਆ ਕੀ ਨਹੀਂ ਹੋਇਆ, ਫਿਰ ਵੀ ਉਹ ਸ਼ੁਰੂਆਤੀ ਸਮਾਂ ਤੁਹਾਨੂੰ ਅੱਜ ਯਾਦ ਆਉਂਦਾ ਜਦੋਂ CBI ਨੂੰ ਜਾਂਚ ਦੇ ਦਿੱਤੀ ਗਈ ਹੈ?
ਨਹੀਂ, ਬਿਲਕੁਲ, ਉਦੋਂ ਮੇਰੇ ਯਾਦ ਆਉਂਦਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹੈਗੇ ਇਹ 4-5 ਪੁਲਿਸ ਵਾਲੇ ਜਿਹੜੇ ਪਟਿਆਲੇ ਦੇ ਹੈਗੇ SHO ਲੱਗੇ ਹੋਏ ਸੀਗੇ ਵੱਖ-ਵੱਖ ਥਾਣਿਆਂ ਦੇ ਵਿੱਚ ਤੇ ਵਿੱਚ CIA incharge ਸੀਗਾ, ਕਿਵੇਂ ਇਹਨਾਂ ਨੇ ਇਨਫਲੂਐਂਸ ਕਰਕੇ ਪਹਿਲੇ ਦਿਨ ਤੋਂ ਜਿਹੜੀ ਹੈਗੀ ਹੈ ਇਸ ਮਸਲੇ ਦੇ ਵਿੱਚ ਜਾਂਚ ਗੱਲ ਹੀ ਨਹੀਂ ਬਾਹਰ ਆਉਣ ਦਿੱਤੀ ਸੀ।
ਜੀ
ਤੇ ਉਸ ਤੋਂ ਬਾਅਦ ਲੋਕਲ ਮੀਡੀਆ 'ਚ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਿਸ ਤਰੀਕੇ ਦੇ ਨਾਲ ਇਕੱਲੇ ਇਕੱਲੇ ਪੱਤਰਕਾਰ ਨੂੰ ਕਹਿ ਕੇ ਉਹ ਪ੍ਰੈਸ ਕਾਨਫਰੰਸ ਦੀ ਕਵਰੇਜ ਰੁਕਵਾਈ ਗਈ, ਕਿਸ ਤਰੀਕੇ ਦੇ ਨਾਲ ਉੱਥੇ ਲੋਕਾਂ ਨੂੰ ਧਮਕਾਇਆ ਗਿਆ।
ਜੀ
ਫਿਰ ਉਸ ਤੋਂ ਬਾਅਦ ਜਦੋਂ ਮਸਲਾ ਸਾਡੇ ਕੋਲੇ ਆਇਆ, ਅਸੀਂ ਉਹਦੇ ਤੱਥ ਜਾਣੇ ਤੇ ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਵੱਖ-ਵੱਖ ਆਪਣੇ ਮਾਧਿਅਮ ਰਾਹੀਂ ਵੱਖ-ਵੱਖ ਜਿਹੜੇ ਹੈਗੇ ਸੋਸ਼ਲ ਮੀਡੀਆ ਅਕਾਊਂਟਸ ਤੇ ਵੱਖ-ਵੱਖ ਮੀਡੀਆ ਦੇ ਵਿੱਚ ਹਾਈਲਾਈਟ ਕੀਤਾ, ਜਿਸ ਤੋਂ ਇਹ ਮਸਲਾ ਉੱਥੇ ਟਵਿੱਟਰ ਤੋਂ ਵੀ ਜਿਹੜਾ ਹੈਗਾ ਵੈਸਟਰਨ ਕਮਾਂਡ, ਹੋਰ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ ਆਰਮੀ ਦੀਆਂ, ਉੱਥੇ ਤੱਕ ਪਹੁੰਚਿਆ ਮਸਲਾ ਤੇ ਇਹ ਮਸਲਾ ਹਾਈਲਾਈਟ ਹੋਇਆ ਤੇ ਮਸਲੇ ਦੇ ਵਿੱਚ ਕੁਝ ਐਕਸ਼ਨ ਹੋਣਾ ਸ਼ੁਰੂ ਹੋਇਆ।
ਜੀ ਜੀ ਜੀ
ਮਤਲਬ ਬੜਾ ਮੰਦਭਾਗਾ ਹੈ ਕਿ ਇੱਕ ਕਰਨਲ ਜਿਹੜਾ ਇੱਕ ਚੰਗੇ ਲੈਵਲ ਦਾ ਆਫੀਸਰ ਹੈਗਾ ਆਰਮੀ ਦੇ ਨਾਲ, ਆਰਮੀ ਦਾ, ਉਹਦੇ ਨਾਲ ਇਸ ਤਰੀਕੇ ਦੀ ਕਿਸੇ ਢਾਬੇ ਤੇ ਕੁੱਟਮਾਰ ਹੋ ਜਾਣੀ, ਫਿਰ ਪੁਲਿਸ ਦੁਬਾਰਾ ਪਹਿਲਾਂ ਤਾਂ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਨੀ, ਫਿਰ ਜਦੋਂ ਹਾਈਲਾਈਟ ਹੋਇਆ ਮਸਲਾ ਫਿਰ ਉਹਨਾਂ ਤੇ ਪੁੱਠੀ ਢਾਬੇ ਦੇ ਉਹਨਾਂ ਨੇ ਢਾਬੇ ਵਾਲਿਆਂ ਨੂੰ ਮੈਨੂਪਲੇਟ ਕਰਕੇ ਇੱਕ ਜਿਹੜੇ ਬਿਆਨ ਲਿਖੇ ਸੀਗੇ, ਝੂਠੀ FIR ਕੀਤੀ ਸੀ ਢਾਬੇ ਵਾਲੇ ਦੇ ਬਿਆਨਾਂ ਤੇ, ਉਹ ਕਰਨ ਦੀ ਕੋਸ਼ਿਸ਼ ਕਰਕੇ ਆਪਦੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ, ਤੇ ਉਦੋਂ ਅੱਗੇ ਤੁਹਾਨੂੰ ਪਤਾ ਹੀ ਹੈ।
ਜੀ ਜੀ ਹੂੰ ਜੀ ਜੀ। ਆ ਪੰਜਾਬ ਪੁਲਿਸ ਦੀ ਇੱਕ ਭੂਮਿਕਾ ਜਿਹੜੀ ਰਹੀ ਹੈ, ਸਾਰੇ ਜਾਣਦੇ ਆ ਕਿ ਕਿੰਨੇ ਦਿਨ ਡਿਲੇ ਹੋਇਆ ਇਸ ਨੂੰ ਲੈ ਕੇ। SSP Patiala ਜਿਹੜੇ ਤਤਕਾਲੀ ਨਾਨਕ ਸਿੰਘ, ਜਿਹੜੇ ਕਿ ਬਾਅਦ ਚ ਤਰੱਕੀ ਮਿਲਦੀ ਹੈ, ਉਹਨਾਂ ਨੇ ਤਾਂ ਮਾਫੀ ਤੱਕ ਮੰਗੀ ਹੈ ਕੋਰਟ ਦੇ ਵਿੱਚ ਕਿ ਹਾਂ ਡਿਲੇ ਹੋਈ ਹੈ, ਦੇਰੀ ਹੋਈ ਹੈ। ਇਸ ਤੋਂ ਬਾਅਦ ਪੰਜਾਬ ਪੁਲਿਸ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਕਿ ਹੁਣ ਗੱਲ ਨਹੀਂ ਬਣਨੀ, ਤੇ ਚੰਡੀਗੜ੍ਹ ਪੁਲਿਸ ਨੂੰ ਮਾਣਯੋਗ ਅਦਾਲਤ ਨੇ ਜਿਹੜੀ ਹੈ ਹੁਕਮ ਦਿੱਤੇ ਕਿ ਤੁਸੀਂ ਇਨਵੈਸਟੀਗੇਸ਼ਨ ਕਰੋ ਔਰ 4 ਮਹੀਨਿਆਂ ਦਾ ਸਮਾਂ ਵੀ ਖੁੱਲ੍ਹਾ ਦਿੱਤਾ। ਪਰ ਉਸ ਮਾਮਲੇ ਵਿੱਚ ਵੀ ਕਹਿੰਦੇ ਇੱਕ ਚੰਡੀਗੜ੍ਹ ਪੁਲਿਸ ਦੀ ਵੀ ਚਲਾਕੀ ਸਾਹਮਣੇ ਆਈ ਹੈ ਕਿ ਜਿਹੜਾ ਨਾਨ ਬੇਲੇਬਲ ਆਫੈਂਸ ਹੁੰਦਾ ਹੈ, ਉਸ ਧਾਰਾ ਨੂੰ ਵੀ ਹਟਾਏ ਜਾਣ ਦੀਆਂ ਗੱਲਾਂ ਹੋਈਆਂ ਨੇ।
ਦੇਖੋ, ਜਦੋਂ ਸ਼ੁਰੂਆਤ ਦੇ ਵਿੱਚ ਤੁਹਾਨੂੰ ਦੱਸਿਆ ਕਿ ਪੁਲਿਸ ਨੇ ਪਹਿਲਾਂ ਕੁਝ ਨਹੀਂ ਕੀਤਾ, ਸਿਰਫ ਇੱਕ ਮੈਨੂਪਲੇਟ ਕਰਕੇ ਇੱਕ ਝੂਠੀ FIR ਦਰਜ ਕੀਤੀ ਢਾਬੇ ਵਾਲੇ ਦੇ ਬਿਆਨ ਤੇ, ਜਦੋਂ ਕਿ ਢਾਬੇ ਵਾਲੇ ਦੇ ਵਿੱਚ ਪਾਰਟੀ ਹੈ ਹੀ ਨਹੀਂ ਸੀ।
ਜੀ। ਹੂੰ
ਬਿਆਨਾਂ ਤੇ ਇਹ ਕਰਨਲ ਸਾਹਿਬ ਦੇ ਜਾਂ ਉਹਨਾਂ ਦੇ ਬੇਟੇ ਦੇ ਬਿਆਨਾਂ ਤੇ ਦਰਜ ਹੋਣੀ ਚਾਹੀਦੀ ਸੀ, ਜਿਨ੍ਹਾਂ ਨੂੰ ਇਸ ਕਦਰ ਕੁੱਟਿਆ ਗਿਆ ਕਿ ਉਹ ਬੇਹੋਸ਼ ਹੋ ਕੇ ਡਿੱਗ ਗਏ, ਉਹਨਾਂ ਨੂੰ ਮਾਰਨ ਦੀ ਕਸਰ ਨਹੀਂ ਛੱਡੀ ਤੇ ਇਹ ਕਿਹਾ ਗਿਆ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ, ਜੇ ਦੂਜਾ ਕਰ ਦਾਂਗੇ ਸਾਡਾ ਕੋਈ ਕੀ ਕਰ ਲੂਗਾ।
ਹੂੰ
ਉਹਨਾਂ ਦਾ ਵਾਲਟ ਖੋਹ ਲਿਆ ਗਿਆ, ਉਹਨਾਂ ਦੇ ਜਿਹੜੇ ਬਿਲੋਂਗਿੰਗਸ ਨੇ ਉਹ ਖੋਹ ਲਏ ਗਏ ਤੇ ਉਸ ਤੋਂ ਬਾਅਦ ਵੀ ਇੱਕ ਜਿਹੜੀ ਹੈਗੀ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾ ਕੇ ਕਿ ਸਾਨੂੰ ਇਹਨਾਂ ਨੇ ਕੁੱਟਿਆ ਸੀਗਾ, ਇੱਕ ਝੂਠੀ MLR ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਬਹੁਤ ਸਾਰਾ ਜਿਹੜਾ ਹੈਗਾ ਮੈਨੂਪਲੇਟ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹੂੰ ਹੂੰ ਹੂੰ
ਜਦੋਂ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਤੇ ਪਰਿਵਾਰ ਕੋਰਟ ਦੇ ਵਿੱਚ ਗਿਆ।
ਹੂੰ ਜੀ।
ਕੋਰਟ ਨੂੰ ਵੀ ਲੱਗਿਆ ਕਿ ਜਿਹੜੀ ਹੈਗੀ ਪੁਲਿਸ, ਉਹਨਾਂ ਨੇ 8-10 ਦਿਨ ਤਾਂ FIR ਦਰਜ ਹੀ ਨਹੀਂ ਕੀਤੀ। ਜਦੋਂ ਕੋਰਟ ਦੇ ਵਿੱਚ ਗਿਆ ਮਸਲਾ ਜਾਂ ਧਰਨੇ ਲਗਾਏ ਗਏ ਉੱਥੇ ਸਾਬਕਾ ਫੌਜ ਦੀ ਜਥੇਬੰਦੀਆਂ ਨੇ, ਫੌਜੀਆਂ ਦੀ ਜਥੇਬੰਦੀਆਂ ਨੇ, ਉਸ ਤੋਂ ਬਾਅਦ ਇੱਕ FIR ਦਰਜ ਕੀਤੀ ਗਈ ਜਿਹਦੇ ਵਿੱਚ ਵੀ ਕਈ ਨਾਮ ਛੱਡ ਦਿੱਤੇ ਗਏ।
ਹੂੰ
ਤਾਂ ਕੋਰਟ ਨੇ ਸਾਫ਼ ਕਿਹਾ, ਪਰਿਵਾਰ ਨੇ ਤਾਂ ਹਾਲਾਂਕਿ ਇਹੀ ਪਟੀਸ਼ਨ ਦੇ ਵਿੱਚ ਲਿਖਿਆ ਸੀ ਕਿ ਇਹ ਜਾਂਚ CBI ਨੂੰ ਦਿੱਤੀ ਜਾਵੇ, ਕਿਉਂਕਿ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਆਪਸ ਦੇ ਵਿੱਚ ਰਲੇ ਮਿਲੇ ਹੁੰਦੇ ਨੇ, ਚਾਹੇ ਚੰਡੀਗੜ੍ਹ ਦੇ ਨੇ ਚਾਹੇ ਪੰਜਾਬ ਦੇ ਨੇ।
ਹੂੰ ਜੀ। ਹੂੰ ਹੂੰ ਹੂੰ
ਔਰ ਕੋਰਟ ਨੇ ਚਲੋ ਇਹ ਕਿਹਾ ਕਿ ਇੱਕ ਬੜੀ ਹੋਰ ਹੈਰਾਨੀਜਨਕ ਗੱਲ ਹੋਈ ਕਿ ਇਹ ਮਸਲਾ ਸੰਦੀਪ ਮੌਦਗਿਲ, ਜਸਟਿਸ ਸੰਦੀਪ ਮੌਦਗਿਲ ਦੀ ਕੋਰਟ ਦੇ ਵਿੱਚ ਸੀਗਾ।
ਜੀ।
ਜਦੋਂ ਦੂਜੀ ਹੀਅਰਿੰਗ ਹੋਈ, ਉਸ ਤੋਂ ਬਾਅਦ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਇਹ ਮਸਲਾ ਕੋਰਟ ਬਦਲ ਦਿੱਤੀ ਗਈ ਜਾਂ ਕਹਿ ਲਓ ਕਿ ਰੋਸਟਰ ਦੇ ਵਿੱਚ ਕਿਸੇ ਹੋਰ ਜੱਜ ਸਾਹਿਬ ਕੋਲ ਚਲਾ ਗਿਆ ਮਸਲਾ ਤੇ ਉਹਨਾਂ ਨੇ CBI ਨੂੰ ਇਹ ਜਾਂਚ ਦੇਣ ਦੀ ਥਾਂ ਤੇ ਚੰਡੀਗੜ੍ਹ ਪੁਲਿਸ ਨੂੰ ਜਾਂਚ ਦਿੱਤੀ।
ਹੂੰ ਹੂੰ
ਮੈਂ ਉਦੋਂ ਵੀ ਪਰਿਵਾਰ ਨਾਲ ਗੱਲ ਕੀਤੀ ਸੀ, ਅਸੀਂ ਸਾਰਿਆਂ ਨੇ ਗੱਲ ਡਿਸਕਸ ਕੀਤੀ ਸੀ ਕਿ ਇਹ ਜਿਹੜੇ ਮਸਲੇ ਦੇ ਵਿੱਚ ਇੰਨਾ ਕੁਝ ਨਹੀਂ ਹੋਣਾ।
ਹੂੰ ਹੂੰ
ਪਰ ਚਲੋ ਇੱਕ ਵਾਰ ਜਦੋਂ ਕੋਰਟ ਨੇ ਜਿਹੜਾ ਫੈਸਲਾ ਦੇ ਦਿੱਤਾ ਤਾਂ ਪਰਿਵਾਰ ਵੀ ਇੱਕ ਵਾਰ ਚਲੋ ਥੋੜਾ ਜਿਹਾ ਸੈਟੀਸਫਾਈ ਹੋਇਆ ਕਿ ਜਿਹੜੀ ਪੁਲਿਸ ਹੈ ਇਹ ਯੂਟੀ ਦੀ ਪੁਲਿਸ ਹੈਗੀ, ਪੰਜਾਬ ਦੇ ਨਾਲ ਉਹ ਨਹੀਂ ਹੋਇਆ।
ਹੂੰ ਹੂੰ ਜੀ।
ਪਰ ਉਹੀ ਗੱਲ ਫੇਰ ਹੋਈ।
ਹੂੰ
ਇਹ ਮਾਰਚ ਦਾ ਮਸਲਾ ਹੈਗਾ ਕੁੱਟਮਾਰ ਦਾ, ਅਪ੍ਰੈਲ ਦੇ ਵਿੱਚ ਇਹ ਦਿੱਤਾ ਗਿਆ ਸੀਗਾ ਯੂਟੀ ਪੁਲਿਸ ਨੂੰ, ਉਹਨਾਂ ਨੂੰ 4 ਮਹੀਨੇ ਦੀ ਜਿਹੜੀ ਮੋਹਲਤ ਦਿੱਤੀ ਗਈ ਸੀ ਕਿ ਤੁਸੀਂ ਜਾਂਚ ਕਰਨੀ ਹੈ, ਪਰ ਹੋਇਆ ਉਲਟ ਬਿਲਕੁਲ।
ਹੂੰ ਜੀ। ਹੂੰ ਜੀ।
ਯੂਟੀ ਪੁਲਿਸ ਨੇ ਜਾਂਚ ਦਾ ਤਾਂ ਕੀ ਕਰਨੀ ਸੀ, ਉਲਟਾ ਜਿਹੜੀ ਹੈ 307 ਵਰਗੀਆਂ ਧਾਰਾਵਾਂ ਜਿਨ੍ਹਾਂ ਨੂੰ ਉਹ ਖੁਦ ਡਿਫੈਂਡ ਕਰ ਰਹੇ ਸੀ, ਖੁਦ ਕਹਿ ਰਹੀ ਸੀ ਪੁਲਿਸ ਕਿ 307 ਵਰਗੀ ਧਾਰਾ ਲੱਗਣੀ ਚਾਹੀਦੀ ਹੈ, ਇਸ ਕਰ ਬਰੂਟਲ ਜਿਹੜੀ ਹੈਗੀ ਕੁੱਟਮਾਰ ਹੋਈ ਹੈਗੀ, ਅਸੌਲਟ ਹੋਇਆਗਾ ਮਿਸਟਰ ਬਾਠ ਤੇ ਉਹਨਾਂ ਦੇ ਬੇਟੇ ਦੇ ਨਾਲ।
ਹੂੰ ਹੂੰ
ਤੇ ਉਹ ਹੁਣ ਅਚਾਨਕ ਉਹਨਾਂ ਦੇ ਬਿਆਨ ਬਦਲੇ ਬਦਲੇ ਲੱਗ ਰਹੇ ਸੀਗੇ।
ਹੂੰ
ਉਹਨਾਂ ਦੇ ਜਿਹੜੇ ਆਫੀਸਰ ਸੀਗੇ ਉਹ ਇਹ ਕਹਿਣ ਲੱਗ ਗਏ ਸੀਗੇ ਨਹੀਂ ਜੀ 307 ਤੇ ਕਿਵੇਂ ਲੱਗੂਗੀ, ਅਸੀਂ ਗ੍ਰਿਫਤਾਰ ਨਹੀਂ ਕਰ ਸਕਦੇ ਤੇ ਅਸੀਂ ਕਿੱਦਾਂ ਕਰਾਂਗੇ, ਅਸੀਂ ਉੱਥੇ ਬਣਦੀ ਨਹੀਂ ਗ੍ਰਿਫਤਾਰੀ।
ਹੂੰ ਹੂੰ
ਤੇ ਪਰਿਵਾਰ ਨੂੰ ਵੀ ਲੱਗਿਆ ਕਿ ਹੁਣ ਮਸਲਾ ਥੜਕ ਗਿਆ ਲੱਗਦਾ ਅਸਲ ਗੱਲ ਤੋਂ।
ਇੱਥੇ ਇੱਕ ਗੱਲ ਦਾ ਹੋਰ ਜ਼ਿਕਰ ਕਰਨਾ ਬਣਦਾ, ਜਿਵੇਂ ਤੁਸੀਂ ਕਿਹਾ ਕਿ ਚੰਡੀਗੜ੍ਹ ਪੁਲਿਸ ਨੇ ਆਪਣੇ ਹਿਸਾਬ ਨਾਲ ਕਰਨੀਆਂ ਸ਼ੁਰੂ ਕਰਤੀਆਂ ਗੱਲਾਂ ਕਿ ਲੱਗਦਾ ਨਹੀਂ 307 ਹਟਾਉਣੀ ਚਾਹੀਦੀ ਹੈ, ਇਹ ਉਹ। ਇਸ ਦੇ ਨਾਲ ਇੱਕ ਗੱਲ ਹੋਰ ਸਾਹਮਣੇ ਆਈ, ਜਦੋਂ ਤੁਹਾਡੇ ਯਾਦ ਹੋਣਾ ਇੰਸਪੈਕਟਰ ਜਿਹੜੇ ਚਾਰਾਂ ਦੇ ਵਿੱਚੋਂ ਇੱਕ ਸੀ ਰੌਣੀ ਸਿੰਘ, ਉਹਨਾਂ ਨੇ ਕਾਫੀ ਆਪਦੇ ਵੱਲੋਂ ਹੱਥ ਪੈਰ ਮਾਰੇ ਆ ਕਿ ਰਾਹਤ ਮਿਲ ਜਾਵੇ, ਜ਼ਮਾਨਤ ਅਰਜ਼ੀ ਜਦੋਂ ਰੱਦ ਹੋ ਜਾਂਦੀ ਹੈ ਤਾਂ ਉਦੋਂ ਚੰਡੀਗੜ੍ਹ ਪੁਲਿਸ ਨੇ ਵਾਅਦਾ ਕੀਤਾ ਸੀ ਖੁਦ ਅਦਾਲਤ ਵਿੱਚ, ਜਦੋਂ ਜੱਜ ਸਾਹਿਬ ਨੇ ਪੁੱਛਿਆ ਸੀ ਪਿਛਲੀਆਂ ਤਰੀਕਾਂ 'ਚ ਕਿ ਜੇ ਜ਼ਮਾਨਤ ਰੱਦ ਹੋ ਜਾਂਦੀ ਹੈ ਕੀ ਤੁਸੀਂ ਗ੍ਰਿਫਤਾਰ ਕਰੋਗੇ, ਤਾਂ ਚੰਡੀਗੜ੍ਹ ਪੁਲਿਸ ਨੇ ਉਸ ਦਿਨ ਵੀ ਹਾਮੀ ਭਰੀ ਸੀ ਕਿ ਹਾਂ, ਫਿਰ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਨਹੀਂ, ਬਿਲਕੁਲ, ਚੰਡੀਗੜ੍ਹ ਪੁਲਿਸ ਨੇ ਜਿਹੜੇ ਵਾਅਦੇ ਸ਼ੁਰੂ ਦੇ ਵਿੱਚ ਸੀ, ਉਹਨਾਂ ਦੇ ਐਸਪੀ ਸੀਗੇ ਜਿਹੜੇ ਜਾਂਚ ਕਰ ਰਹੇ ਸੀ, ਇਨਵੈਸਟੀਗੇਸ਼ਨ ਕਰ ਰਹੇ ਸੀ, ਸ਼ੁਰੂ ਦੇ ਵਿੱਚ ਬਹੁਤ ਬਹੁਤ ਵਾਅਦੇ ਕੀਤੇ ਗਏ। ਰੌਣੀ ਨੇ ਜਦੋਂ ਜਿਹੜੀ ਜਾਂਚ, ਜਿਹੜੀ ਐਸਐਚਓ ਰੌਣੀ ਸੀਗਾ, ਉਹਨੇ ਜਿਹੜੀ ਇੱਥੇ ਐਪਲੀਕੇਸ਼ਨ ਲਾਈ, ਬੇਲ ਲਈ ਵੀ ਲਗਾਈ ਔਰ ਉਹਨੇ ਪਹੁੰਚ ਵੀ ਕੀਤੀ ਹੋਰ ਕਈ ਥਾਵਾਂ ਤੇ, ਤੇ ਉਹ ਰਿਜੈਕਟ ਕਰ ਦਿੱਤੀ ਕੋਰਟ ਨੇ। ਮਾਨਯੋਗ ਕੋਰਟ ਨੇ ਕਿਹਾ ਕਿ ਇੱਥੇ ਬੇਲ ਬਣਦੀ ਨਹੀਂ ਗੀ। ਔਰ ਸਭ ਤੋਂ ਵੱਡੀ ਗੱਲ ਤੁਸੀਂ ਇਹ ਦੇਖੋ ਕਿ ਕੋਈ ਕਿਸੇ ਤੇ ਛੋਟਾ ਜਿਹਾ ਪਰਚਾ ਹੋ ਜਾਵੇ, ਚਾਹੇ ਉਹ ਨਿੱਕੀ ਜਿਹੀ ਗੱਲ ਹੋਵੇ, ਚਾਹੇ ਕੋਈ ਪੋਲੀਟੀਕਲ ਮੈਟਰ ਹੋਵੇ, ਪੁਲਿਸ ਰਾਤਾਂ ਨੂੰ ਜਿਹੜੀ ਹੈਗੀ ਆ ਆਪੋਜੀਸ਼ਨ ਦੇ ਜਾਂ ਵਿਰੋਧੀਆਂ ਦੇ ਜਾਂ ਕਹਿ ਲਓ ਵੀ ਮੀਡੀਆ ਦੇ ਜਾਂ ਐਕਟਿਵਿਸਟਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਦੇ ਪਰਿਵਾਰ ਨਹੀਂ ਦੇਖਣੇ, ਕਮਰਿਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਜਿਵੇਂ ਕਿ ਪਤਾ ਨਹੀਂ ਕਿੱਡੇ ਕੁ ਅਪਰਾਧੀ ਹੋਣ। ਪਰ ਜਿਹੜੇ ਬੰਦਿਆਂ ਨੇ ਐਡਾ ਵੱਡਾ ਅਪਰਾਧ ਕੀਤਾ, ਇਸ ਤਰੀਕੇ ਦੇ ਨਾਲ ਦੋ ਬੰਦਿਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਸੱਤਾ ਦੇ ਹੰਕਾਰ ਦੇ, ਆਪਣਾ ਪਾਵਰ ਦੇ ਹੰਕਾਰ ਦੇ ਵਿੱਚ, ਸ਼ਰਾਬ ਦੇ ਨਸ਼ੇ ਦੇ ਵਿੱਚ ਇੱਕ ਐਨਕਾਊਂਟਰ ਕਰਕੇ ਆਇਆ ਹੋਇਆ ਇੱਕ ਪੁਲਿਸ ਦਾ ਗਰੁੱਪ, ਉਹਨਾਂ ਨੇ ਸਿਟਿੰਗ ਕਰਨਲ ਜਿਹੜਾ ਹੈਗਾ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਕਿ ਇੱਕ ਸੈਂਟਰ ਗਵਰਨਮੈਂਟ ਦੇ ਇੱਕ ਬਹੁਤ ਸੈਂਸਿਟਿਵ ਡਿਪਾਰਟਮੈਂਟ ਦੇ ਵਿੱਚ ਜਿਹੜੇ ਲੱਗੇ ਹੋਏ ਆ ਇਸ ਟਾਈਮ ਤੇ। ਤੇ ਉਹ ਤੇ ਤੁਸੀਂ ਦੇਖੋ ਵੀ 120 ਦਿਨ ਹੋ ਗਏ, 123 24 ਦਿਨ ਹੋ ਗਏ ਅੱਜ, ਨਾ ਤਾਂ ਪੰਜਾਬ ਪੁਲਿਸ ਨੇ ਕੋਈ ਗ੍ਰਿਫਤਾਰੀ ਕੀਤੀ ਕੋਰਟ ਦੇ ਕਹਿਣ ਦੇ ਬਾਵਜੂਦ ਵੀ, ਨਾ ਕੋਈ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰੀ ਕੀਤੀ। ਉਲਟਾ ਪਿਛਲੀ ਵਾਰ ਵੀ ਕਿਹਾ ਕਿ ਤੁਸੀਂ ਗ੍ਰਿਫਤਾਰ ਕਰੋ, ਔਰ ਉਹੀ ਬੰਦੇ, ਜਿਵੇਂ ਕਿ ਪਰਿਵਾਰ ਦੱਸ ਰਿਹਾ ਕਿ ਉਹੀ ਬੰਦੇ ਪੁਲਿਸ ਲਾਈਨ ਦੇ ਵਿੱਚ ਫਿਰਦੇ ਆ ਉਦਾਂ ਹੀ ਫਰੀਲੀ, ਉਸੇ ਤਰੀਕੇ ਨਾਲ ਪਾਰਟੀਆਂ ਕਰਦੇ ਫਿਰਦੇ ਆ, ਉਸੇ ਤਰੀਕੇ ਨਾਲ ਘੁੰਮਦੇ ਫਿਰਦੇ ਆ। ਜਿਹੜੇ ਬੰਦੇ ਸਸਪੈਂਡ ਕੀਤੇ ਹੋਏ ਆ, ਉਹੀ ਬੰਦੇ ਫੀਲਡ ਦੇ ਵਿੱਚ ਕਿਵੇਂ ਫਿਰਦੇ ਆ? ਦੂਜੀ ਵੱਡੀ ਗੱਲ, ਜਦੋਂ ਕੋਰਟ ਨੇ ਇਸ ਵਾਰੀ ਇਹਨਾਂ ਨੇ, ਔਰ ਇਹ ਸਾਰੇ ਤੋਂ ਅੱਕ ਕੇ ਜਦੋਂ ਆਪਾਂ ਉੱਥੇ ਹੀ ਵਾਪਸ ਆਉਣੇ ਆ ਕਿ ਚੰਡੀਗੜ੍ਹ ਪੁਲਿਸ ਦੀ ਜਿਹੜੀ ਕਾਰਵਾਈ ਤੋਂ ਅੱਕ ਕੇ ਪਰਿਵਾਰ ਨੇ ਜਾਂ ਕਹਿ ਲਓ ਕਰਨਲ ਬਾਠ ਨੇ ਇੱਕ ਨਵੀਂ ਪਟੀਸ਼ਨ, ਫਰੈਸ਼ ਪਟੀਸ਼ਨ ਦਾਇਰ ਕੀਤੀ ਇੱਥੇ, ਤੇ ਉਹਦੇ ਵਿੱਚ ਇਹੀ ਲਿਖਿਆ ਕਿ ਸਾਨੂੰ ਇਸ ਗੱਲ ਤੇ ਯਕੀਨ ਨਹੀਂ ਕਿਉਂਕਿ ਚੰਡੀਗੜ੍ਹ ਪੁਲਿਸ ਨੇ ਸਾਢੇ 3.5 ਮਹੀਨਿਆਂ ਦੇ ਵਿੱਚ ਬਿਆਨ ਤੱਕ ਨਹੀਂ ਲਏ। ਚੰਡੀਗੜ੍ਹ ਪੁਲਿਸ ਹਜੇ ਦੋਸ਼ੀਆਂ ਨੂੰ ਮਿਲੀ ਤੱਕ ਨਹੀਂ, ਔਰ ਉਹ ਕਹਿ ਰਹੇ ਆ ਕਿ 307 ਅਸੀਂ ਹਟਾ ਰਹੇ ਹਾਂਗੇ। ਜਿਹੜਾ ਐਸਪੀ ਆ ਉਹਨੇ ਕਿਹਾ ਕਿ ਅਸੀਂ ਇਸੇ 10 ਤਰੀਕ ਨੂੰ 307 ਹਟਾਤੀ। ਇਸੇ ਜਿਹੜੇ ਉੱਥੇ ਕੋਰਟ ਦੇ ਵਿੱਚ ਬੈਠੇ ਲੋਕ ਸੀਗੇ ਜਿਹੜੇ ਦੇਖ ਰਹੇ ਸੀ, ਉਹਨਾਂ ਨੇ ਦੱਸਿਆ ਕਿ ਜਿਹੜੇ ਜੱਜ ਸੀਗੇ ਉਹ ਇਸੇ ਗੱਲ ਤੇ ਭੜਕ ਗਏ ਕਿ ਤੁਹਾਡੇ ਕੋਲੇ 307 ਹਟਾਉਣ ਦਾ ਕੀ ਹੱਕ ਹੈਗਾ, ਤੁਸੀਂ ਸਿਰਫ ਇਨਵੈਸਟੀਗੇਸ਼ਨ ਕਰਨੀ ਸੀਗੀ, ਤੁਸੀਂ ਜਾਂਚ ਕਰਨੀ ਸੀ, ਤੁਸੀਂ ਤਾਂ ਦੋਸ਼ੀਆਂ ਨੂੰ ਮਿਲੇ ਤੱਕ ਨਹੀਂ। ਤੁਸੀਂ ਤਾਂ ਜਿਹੜੇ ਹੈਗੇ ਕਰਨਲ ਬਾਠ ਤੇ ਕਰਨਲ ਬਾਠ ਦੀ ਵਾਈਫ ਦੇ ਤੇ ਉਹਨਾਂ ਦੇ ਬੇਟੇ ਦੇ ਬਿਆਨ ਤੱਕ ਨਹੀਂ ਲਏ। ਤੁਸੀਂ ਜਿਹੜੀ ਇਨਵੈਸਟੀਗੇਸ਼ਨ ਤੁਹਾਡੀ ਕਿੱਥੇ ਪਹੁੰਚੀ, 3.5 ਮਹੀਨਿਆਂ ਦੇ ਵਿੱਚ ਤੁਸੀਂ ਕਿੱਥੇ ਪਹੁੰਚੀ? ਔਰ ਕਰਨਲ ਬਾਠ ਨੇ ਆਪਦੀ ਪਟੀਸ਼ਨ ਦੇ ਵਿੱਚ ਕਲੀਅਰਲੀ ਇਹ ਇਲਜ਼ਾਮ ਲਗਾਏ ਹੈ ਕਿ ਪੰਜਾਬ ਪੁਲਿਸ ਦੇ ਵੱਡੇ ਜਿਹੜੇ ਆਫੀਸਰਸ ਨੇ, ਟੌਪ ਬਰਾਸ ਹੈਗੀ ਹੈ ਜਿਹੜੀ, ਉਹਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ। ਕਿਉਂਕਿ ਪਹਿਲਾਂ ਚੰਡੀਗੜ੍ਹ ਪੁਲਿਸ ਦਾ ਰਵੱਈਆ ਵਧੀਆ ਲੱਗ ਰਿਹਾ ਸੀ, ਪਿਛਲੇ 20-25 ਦਿਨਾਂ ਤੋਂ ਇਹ ਬਿਲਕੁਲ ਬਦਲ ਗਿਆ। ਸਡਨਲੀ ਉਹਨਾਂ ਨੂੰ 307 ਮਾੜੀ ਲੱਗਣ ਲੱਗੀ, ਸਡਨਲੀ ਉਹਨਾਂ ਨੂੰ ਲੱਗਣ ਲੱਗੀ, ਉਹਨਾਂ ਨੇ ਕੋਰਟ ਦੇ ਵਿੱਚ ਕਿਹਾ ਕਿ ਸਾਨੂੰ ਲੱਗਿਆ ਨਹੀਂ, ਜ਼ਰੂਰਤ ਨਹੀਂ ਲੱਗੀ ਕਿ ਅਸੀਂ ਜਿਹੜੇ ਪੁਲਿਸ ਵਾਲੇ ਆ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ। ਸੰਦੀਪ ਜੀ, ਇਹ ਉਹੀ ਪੁਲਿਸ ਹੈਗੀ, ਚੰਡੀਗੜ੍ਹ ਪੁਲਿਸ ਹੈ, ਉਹੀ ਅਧਿਕਾਰੀ, ਉਹੀ ਐਸਪੀ ਨੇਗੇ ਜਿਹੜੇ ਕਿ ਕੋਰਟ ਦੇ ਵਿੱਚ ਕਹਿ ਕੇ ਆਏ ਸੀ ਕਿ ਅਸੀਂ ਗ੍ਰਿਫਤਾਰੀ ਕਰਾਂਗੇ, ਜਿਨ੍ਹਾਂ ਨੇ ਕੋਰਟ ਦੇ ਵਿੱਚ ਕਿਹਾ ਸੀ ਕਿ 307 ਬਣਦੀ ਹੈ ਇਸ ਕੇਸ ਦੇ ਵਿੱਚ। ਔਰ ਕਲੀਅਰਲੀ ਜਦੋਂ ਤੁਸੀਂ ਕਿਸੇ ਕਾਨੂੰਨ ਦੇ ਮਾਹਰ ਤੋਂ ਜਾਂ ਕਿਸੇ ਵੀ ਬੰਦੇ ਤੋਂ ਪੁੱਛੋਗੇ ਜਿਹੜਾ ਕਿ ਕਾਨੂੰਨ ਦੀ ਜਾਣਕਾਰੀ ਰੱਖਦਾ ਹੈ, ਇੰਨੀ ਕੁੱਟਮਾਰ ਦੇ ਵਿੱਚ ਇੰਨੇ ਤੁਸੀਂ ਹੱਡ ਪੈਰ ਤੋੜੇ, ਟਾਂਕੇ ਲੱਗੇ, ਇੰਨੀਆਂ ਲਾਸ਼ਾਂ ਪਾਤੀਆਂ ਉਹਦੇ।
ਔਰ ਇਸ ਕੇਸ ਵਿੱਚ ਦੋ ਪ੍ਰਤੱਖ ਸਬੂਤ ਤਾਂ ਵੀਡੀਓ ਦੇ ਹੀ ਨੇ, ਇੱਕ ਤਾਂ ਸੀਸੀਟੀਵੀ ਫੁਟੇਜ ਹੋ ਗਈ ਔਰ ਦੂਜਾ ਜਿਹੜਾ ਉਹਨਾਂ ਦਾ ਖੁਦ ਦਾ ਮਾਫੀਨਾਮਾ ਸੀ ਇੰਸਪੈਕਟਰਾਂ ਦਾ, ਸਾਰਿਆਂ ਨੇ ਹੱਥ ਜੋੜ ਕੇ ਮਾਫੀਆਂ ਮੰਗੀਆਂ ਸੀ ਕਰਨਲ ਬਾਠ ਦੀ ਪਤਨੀ ਤੋਂ, ਉਹਦੀ ਬਕਾਇਦਾ ਵੀਡੀਓਗ੍ਰਾਫੀ ਹੈਗੀ ਹੈ।
ਨਹੀਂ, ਬਿਲਕੁਲ ਸਬੂਤ, there plenty of ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਸਬੂਤ ਹੈਗੇ ਆ, ਬਹੁਤ ਸਾਰੇ ਹੈਗੇ ਆ, ਪਰ ਉਹਦੇ ਵਿੱਚ ਤੁਸੀਂ ਦੇਖੋ ਵੀ ਜਿੰਨੇ ਵੀ ਐਵੀਡੈਂਸ ਨੇਗੇ ਉਹਦੇ ਵਿੱਚ ਸਾਰੇ ਕਿਤੇ ਸਭ ਨੂੰ ਦਿਖਦਾ ਕਿ ਕਿਸ ਤਰੀਕੇ ਦੇ ਨਾਲ ਕੁੱਟ ਰਹੇ ਆ। ਉਹੀ ਕੱਪੜੇ ਪਾਏ ਹੋਏ ਜਿਹੜੀ ਇਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਪੁਲਿਸ ਵਾਲਿਆਂ ਨੇ, ਜਿਹੜੇ ਐਸਐਚਓਜ਼ ਨੇ ਸਵੇਰੇ ਉਸ ਐਨਕਾਊਂਟਰ ਦੀ ਖੁਸ਼ੀ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀਗੀ, ਜਿਹਦੇ ਵਿੱਚ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਐਨਕਾਊਂਟਰ ਕੀਤਾ ਤੇ ਤੁਹਾਨੂੰ ਜਿਹੜੀ ਤਰੱਕੀਆਂ ਮਿਲਣਗੀਆਂ, ਤੁਹਾਨੂੰ 10 ਲੱਖ ਰੁਪਏ ਦਾ ਇਨਾਮ ਮਿਲੂਗਾ। ਬਿਲਕੁਲ ਉਹੀ ਜਿਹੜੀ ਹੈਗੀ ਹੈ ਉਹੀ ਕੱਪੜੇ ਰਿਕੋਗਨਾਈਜ਼ ਕੀਤੇ ਜਾ ਸਕਦੇ ਸੀ। ਬਾਅਦ ਦੇ ਵਿੱਚ ਇਹਨਾਂ ਨੇ ਡਰਾਮਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਇੱਕ ਦੋ ਜਣਿਆਂ ਨੇ ਜਿਹੜਾ ਸਮਾਣੇ ਲੱਗਿਆ ਸੀਗਾ ਕਿ ਅਸੀਂ ਜੀ ਉੱਥੋਂ ਆਏ ਤੇ ਅਸੀਂ ਸਿਵਲ ਦੇ ਵਿੱਚ ਤਾਂ ਆਏ ਕਿਉਂਕਿ ਅਸੀਂ ਇੱਥੇ ਇੱਕ ਅਪਰਾਧੀ ਨੂੰ ਲੱਭ ਰਹੇ ਸੀ। ਆਪਣੇ ਸਿਵਲ ਕੱਪੜਿਆਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਜਦੋਂ ਕਿ ਇਹ ਕੋਰਟਾਂ ਦੇ ਵਿੱਚ ਕਹਿਣਾ ਔਖਾ ਹੈ ਕਿ ਅਸੀਂ ਰਾਤ ਨੂੰ ਦਾਰੂ ਪੀ ਕੇ ਪਾਰਟੀ ਕਰਦੇ ਫਿਰਦੇ ਸੀਗੇ।
ਔਰ ਪਹਿਲੀਆਂ ਤਰੀਕਾਂ ਵਿੱਚ ਤਾਂ ਜੱਜ ਸਾਹਿਬ ਨੇ ਇਹ ਵੀ ਕਿਹਾ ਸੀ, ਸਵਾਲ ਕੀਤਾ ਸੀ, ਪੁੱਛਿਆ ਗਿਆ ਸੀ ਜਦੋਂ ਐਸਐਸਪੀ ਦਾ ਐਫੀਡੇਵਿਟ ਮੰਗਿਆ ਗਿਆ, ਜਦੋਂ ਉਸਨੇ ਇਹ ਵੀ ਬਹਾਨਾ ਲਾਇਆ ਸੀ ਕਿ ਅਸੀਂ ਇਸ ਕਰਕੇ ਨਹੀਂ ਐਫਆਈਆਰ ਦਰਜ ਕੀਤੀ ਇਹਨਾਂ ਦਿਨਾਂ 'ਚ ਕਿਉਂਕਿ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਜਿਹੜਾ ਮੋਰਚਾ ਚੱਲਿਆ ਹੋਇਆ, ਉਧਰ ਸਾਡੀ ਪੁਲਿਸ ਫੋਰਸ ਲੱਗੀ ਹੋਈ ਸੀ। ਇਸ ਤਰ੍ਹਾਂ ਦੀ ਬਹਾਨੇਬਾਜ਼ੀ ਵੀ ਕੀਤੀ ਗਈ ਸੀ।
ਨਹੀਂ, that's all bullshit. ਦੇਖੋ, ਇਹ ਜਿਹੜੇ ਗੱਲਾਂ ਨੇਗੀਆਂ, ਇਹ ਸਿਰਫ ਪੁਲਿਸ ਦੀ ਟੌਪ ਬਰਾਸ ਨੇ, ਚਾਹੇ ਉਹ ਮੌਕੇ ਦੇ ਅਫਸਰ ਸੀਗੇ, ਚਾਹੇ ਉਹ ਪੋਲੀਟੀਸ਼ੀਅਨ ਸੀਗੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਕਿਉਂਕਿ ਸੰਦੀਪ, ਤੁਹਾਨੂੰ ਵੀ ਪਤਾ ਹੈ ਕਿ ਇਹਨਾਂ ਪੁਲਿਸ ਅਫਸਰਾਂ ਨੂੰ ਜਿਹੜੇ 4-5 ਥਾਣਿਆਂ ਦੇ ਐਸਐਚਓ ਸੀਗੇ, they are blue eyed boys of these officers, ਹੈ ਨਾ? ਤੁਸੀਂ ਦੇਖੋ ਕਿ ਮਨਦੀਪ ਸਿੱਧੂ ਕਿਦਾਂ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਨੂੰ ਸ਼ਾਬਾਸ਼ੀਆਂ ਦੇ ਰਹੇ ਸੀਗੇ। ਔਰ ਮੈਨੂੰ ਕਿਸੇ ਨੇ ਗੱਲ ਵੀ ਦੱਸੀ ਕਿ ਜਿਹੜੀ ਇਹ ਜਸਪ੍ਰੀਤ ਵਾਲੀ ਗੱਲ ਵੀ ਹੈਗੀ, ਇਹ ਵੀ ਕਿਤੋਂ ਉੱਪਰੋਂ ਫੋਨ ਆਉਣ ਤੋਂ ਬਾਅਦ ਹੀ ਇਹ ਐਨਕਾਊਂਟਰ ਕੀਤਾ ਗਿਆ। ਇਹ ਜਾਂਚ ਦਾ ਵਿਸ਼ਾ ਹਾਲਾਂਕਿ। ਔਰ ਤੁਸੀਂ ਦੇਖੋ ਕਿ ਜਿਹੜੇ ਬੰਦਿਆਂ ਨੂੰ ਉੱਪਰੋਂ ਫੋਨ ਆਉਣ ਤੇ ਇਹ ਜਿਹੇ ਐਨਕਾਊਂਟਰ ਕਰਦੇ ਨੇ, ਉਹ ਫਿਰ ਅਫਸਰਾਂ ਨੂੰ ਵੀ ਤੇ ਬਚਾਉਣੇ ਪੈਣਗੇ ਨਾ। ਉਹ ਮੈਂ ਸਮਝਦਾ ਕਿ ਉਹ ਇਕੱਲੇ
ਉਸ ਐਨਕਾਊਂਟਰ ਦੀ ਗੱਲ ਕੀਤੀ ਹੈ ਜਦੋਂ ਇਹ ਸੀਬੀਆਈ ਨੂੰ ਜਾਂਚ ਦੇ ਦਿੱਤੀ ਗਈ ਹੈ। ਹੁਣ ਵੈਸੇ ਤਾਂ ਸਪੈਸੀਫਿਕ ਕਰਨਲ ਬਾਠ ਦੇ ਕੇਸ ਵਿੱਚ ਸੀਬੀਆਈ ਨੇ ਜਾਂਚ ਕਰਨੀ ਹੈ, ਪਰ ਕੋਈ ਕੜੀਆਂ ਜੁੜ ਸਕਦੀਆਂ ਤੁਹਾਨੂੰ ਕੀ ਲੱਗਦਾ? ਕਿਉਂਕਿ ਕਰਨਲ ਬਾਠ ਦੀ ਪਤਨੀ ਅੱਜ ਵੀ ਹਾਈ ਕੋਰਟ ਦੀ ਸੁਣਵਾਈ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਕਹਿ ਰਹੇ ਸੀ ਕਿ ਅਸੀਂ ਜਸਪ੍ਰੀਤ ਦੇ ਕੇਸ ਬਾਰੇ ਵੀ ਦੱਸਿਆ, ਕਿਉਂਕਿ ਕਰਨਲ ਬਾਠ ਨੂੰ ਉਸ ਵੇਲੇ ਕਿਹਾ ਗਿਆ ਉਹਨਾਂ ਅਧਿਕਾਰੀਆਂ ਵੱਲੋਂ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਹਾਂ। ਕੀ ਉਹ ਕੜੀ ਵੀ ਜੁੜ ਸਕਦੀ ਹੈ, ਉਹਦੇ ਵੀ ਭੇਤ ਖੁੱਲ ਸਕਦੇ ਨੇ?
ਨਹੀਂ, ਬਿਲਕੁਲ ਸੰਦੀਪ ਜੀ, ਦੇਖੋ ਆਪਾਂ ਜਦੋਂ ਗੱਲ ਕਰਦੇ ਹਾਂ ਇਹ ਉਦੋਂ ਬਾਅਦ ਵਿੱਚ ਇੱਕ ਗੱਲ ਰਹਿ ਗਈ ਕਿ ਕਰਨਲ ਬਾਠ ਦੇ ਵਾਈਫ ਹੈਗੇ ਆ, ਉਹ ਸੀਐਮ ਸਾਹਿਬ ਕੋਲ ਵੀ ਜਾ ਕੇ ਆਏ।
ਹਾਂ ਬਿਲਕੁਲ।
ਸੀਐਮ ਸਾਹਿਬ ਨੇ ਇੱਕ ਬਹੁਤ ਉਹਨਾਂ ਨੂੰ ਜਿਹੜਾ ਹੈਗਾ ਭਰੋਸਾ ਦਿੱਤਾ ਕਿ ਮੈਂ ਇਨਵੈਸਟੀਗੇਸ਼ਨ ਕਰੂੰਗਾ, ਪਰ ਜਿੱਦਾਂ ਆਪਾਂ ਪਹਿਲਾਂ ਦੇਖਦੇ ਆ ਕਿ ਸੀਐਮ ਸਾਹਿਬ ਸਿਰਫ ਬਿਆਨ ਦਿੰਦੇ ਨੇ, ਕੰਮ ਕੋਈ ਕਰਦੇ ਨਹੀਂਗੇ, ਸਿਰਫ ਮਸਖਰੀਆਂ ਤੋਂ ਬਿਨਾਂ ਹੋਰ ਕੋਈ ਕੰਮਾਂ ਤੇ ਧਿਆਨ ਨਹੀਂ, ਬਿਆਨ ਦੇ ਕੇ ਗੱਲ ਨੂੰ ਪਿੱਛੇ ਹਟ ਗਏ ਔਰ ਸੀਐਮ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਹੁਣ ਜਦੋਂ ਪਰਿਵਾਰ ਨੇ ਦੁਬਾਰਾ ਪਟੀਸ਼ਨ ਪਾਈ ਇਸ ਮਸਲੇ ਦੇ ਵਿੱਚ ਕਿ ਇਸ ਤਰੀਕੇ ਦੇ ਨਾਲ ਹੋ ਰਿਹਾ ਹੈ, ਤਾਂ ਕੋਰਟ ਨੇ ਪੁੱਛਿਆ ਚੰਡੀਗੜ੍ਹ ਪੁਲਿਸ ਤੋਂ ਕਿ ਤੁਸੀਂ ਗ੍ਰਿਫਤਾਰ ਕਿਉਂ ਨਹੀਂ ਕੀਤਾ, ਕਿਉਂ ਤੁਸੀਂ, ਉਹ ਤਾਂ ਉਲਟਾ ਕਹਿੰਦੇ ਜੀ ਅਸੀਂ 307 ਕੱਟ ਦਿੱਤੀ ਹੈ ਪਿਛਲੇ 10 ਤਰੀਕ ਨੂੰ। ਉਹ ਕਹਿੰਦੇ ਤੁਹਾਡੇ ਕੋਲ ਕੀ ਹੱਕ ਹੈ? ਉਹ ਅੱਕ ਕੇ ਬੋਲੇ, ਉਹਨਾਂ ਨੇ ਇਹ ਕਿਹਾ ਕਿ ਤੁਹਾਡੀ ਵੀ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਦੀ ਤਰ੍ਹਾਂ ਸਹੀ ਨਹੀਂ ਹੋ ਸਕਦੀ, ਇਸ ਕਰਕੇ ਅਸੀਂ CBI ਨੂੰ ਦਿੰਦੇ ਹਾਂ ਜਾਂਚ। ਔਰ ਬੜਾ ਸਟਰੋਂਗਲੀ ਮੇਰੇ ਹਿਸਾਬ ਨਾਲ ਹੁਣ ਥੋੜੇ ਟਾਈਮ ਦੇ ਵਿੱਚ ਤੁਹਾਡੇ ਕੋਲੇ ਜਿਹੜੀ ਜੱਜਮੈਂਟ ਵੀ ਆ ਜਾਣੀ, ਆਰਡਰ ਵੀ ਆ ਜਾਣਾ, ਬੜਾ ਸਟਰੋਂਗ ਇੱਕ ਆਰਡਰ ਦੇਣਾ ਜੱਜ ਸਾਹਿਬ ਨੇ ਹੋਪਫੁਲੀ। ਔਰ ਜਿਹੜੀ ਗੱਲ ਤੁਸੀਂ ਕਰਦੇ ਹੋਗੇ ਜਸਪ੍ਰੀਤ ਦੇ ਜਿਹੜੇ ਮੰਡੋਰ ਵਾਲਾ ਐਨਕਾਊਂਟਰ ਹੈਗਾ, ਉਹਦੇ ਵਿੱਚ ਇਹ ਕੜੀਆਂ ਜੁੜਦੀਆਂ ਨੇਗੀਆਂ, ਕਿਉਂਕਿ ਪਰਿਵਾਰ ਨੇ ਪ੍ਰੈਸ ਕਾਨਫਰੰਸ ਵੀ ਇਹਨਾਂ ਦੇ ਨਾਲ ਕੀਤੀ ਆ। ਦੂਜੀ ਵੱਡੀ ਗੱਲ, ਜਿਹੜਾ ਉਹ ਜਸ਼ਨ ਮਨਾ ਕੇ ਆਏ ਸੀ ਉਸ ਦਿਨ, ਉਹ ਜਿਹੜਾ ਜਸ਼ਨ ਮਨਾ ਕੇ ਆਏ ਸੀ, ਰਾਤ ਨੂੰ ਜਸ਼ਨ ਮਨਾ ਰਹੇ ਸੀਗੇ, ਉਹ ਇਸੇ ਗੱਲ ਦਾ ਜਸ਼ਨ ਸੀਗੇ ਕਿ ਸਾਨੂੰ ਤਰੱਕੀਆਂ ਮਿਲ ਗਈਆਂ, ਸਾਨੂੰ 10 ਲੱਖ ਦੇ ਇਨਾਮ ਮਿਲ ਗਏ, ਔਰ ਸਵੇਰੇ ਉਸੇ ਗੱਲ ਤੇ ਪ੍ਰੈਸ ਕਾਨਫਰੰਸ ਹੋਈ ਸੀ। ਔਰ ਦੂਜੀ ਵੱਡੀ ਗੱਲ, ਉਹਨਾਂ ਨੇ ਕਰਨਲ ਬਾਠ ਨੇ ਆਪਣੇ ਬਿਆਨਾਂ ਦੇ ਵਿੱਚ ਇਹ ਵੀ ਲਿਖਾਇਆ ਕਿ ਮੈਨੂੰ ਇਸ ਤਰੀਕੇ ਦੀ ਧਮਕੀ ਵੀ ਦਿੱਤੀ ਗਈ ਕਿ ਅਸੀਂ ਉਹ ਐਨਕਾਊਂਟਰ ਕਰਕੇ ਆਏ ਹਾਂ, ਜੇ ਇੱਕ ਹੋਰ ਐਨਕਾਊਂਟਰ ਕਰ ਦਾਂਗੇ ਫਿਰ ਕੀ ਹੋ ਜਾਊਗਾ। ਉਹ ਐਨਕਾਊਂਟਰ ਜਸਪ੍ਰੀਤ ਦਾ ਹੀ ਸੀ, ਮੰਡੋਰ ਵਾਲੇ ਦਾ ਐਨਕਾਊਂਟਰ ਸੀਗਾ, ਕਿਉਂਕਿ ਉਹ ਕੇਸ ਦੇ ਵਿੱਚ ਔਨ ਰਿਕਾਰਡ ਹੈ। ਔਰ ਮੈਂ ਸਮਝਦਾ ਕਿ ਜਦੋਂ ਉਸ ਕੇਸ ਦੀ ਇਨਵੈਸਟੀਗੇਸ਼ਨ ਹੋਊਗੀ ਤਾਂ ਉਹਦੇ ਵਿੱਚ ਵੀ ਇਹ ਗੱਲਾਂ ਆਉਣਗੀਆਂ, ਤੇ ਮੈਂ ਸਮਝਦਾ ਕਿ ਉਹ ਵੀ ਇੱਕ ਜਿਹੜਾ ਐਨਕਾਊਂਟਰ ਦਾ ਕੇਸ ਦੇ ਨਾਲ ਹੋਰ ਵੀ ਜਿਹੜੇ ਇੱਕ ਦੋ ਐਨਕਾਊਂਟਰ ਉਸ ਮੌਕੇ ਹੋਏ ਆ, ਇੱਕ ਹੋਰ ਮੁੰਡਾ ਸਾਹਮਣੇ ਆਇਆ ਸੀਗਾ ਜਿਹਨੂੰ ਜੇਲ੍ਹ ਦੇ ਵਿੱਚੋਂ ਚੱਕ ਕੇ ਜਿਹੜਾ ਗੋਲੀ ਮਾਰ ਦਿੱਤੀ ਗਈ ਸੀ ਸ਼ਾਇਦ, ਤੇ ਲੱਤ ਤੇ ਗੋਲੀ ਮਾਰੀ ਸੀ ਉਹ ਵੀ, ਤੇ ਇਹੋ ਜਿਹੇ ਕੇਸ ਕਾਫੀ ਬਾਹਰ ਆਉਣੇ ਹੈਗੇ। ਔਰ ਮੈਂ ਸਮਝਦਾ ਕਿ CBI ਇੱਥੇ ਸ਼ਾਇਦ ਚੰਗਾ ਕੰਮ ਕਰੇ ਇਸ ਕੇਸ ਦੇ ਵਿੱਚ, ਕਿਉਂਕਿ ਜਿੰਨਾ ਕੁ ਮੈਨੂੰ ਲੱਗਦਾ ਕਿ ਬਾਠ ਸਾਹਿਬ, ਕਰਨਲ ਬਾਠ ਵੀ ਜਿੱਦਾਂ ਸੈਂਟਰ ਦੇ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਔਰ CBI ਵੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਏਜੰਸੀ ਹੈਗੀ, ਉਹ ਮੈਨੂੰ ਲੱਗਦਾ ਕਿ ਇੱਕ ਇਨਵੈਸਟੀਗੇਸ਼ਨ ਜਿਹੜੀ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਹੋਊਗੀ ਔਰ ਇੱਥੇ ਪਾਰਸ਼ੈਲਿਟੀ ਨਹੀਂ ਹੋਣੀ ਜਿੰਨਾ ਕਿ ਸਾਨੂੰ ਉਮੀਦ ਹੈ। ਔਰ ਸਾਨੂੰ ਉਮੀਦ ਹੈ ਵੀ ਜਿਹੜੀ CBI ਹੈ ਉਹ ਇੰਡੀਪੈਂਡੈਂਟ ਜਿਹੜਾ ਕੰਮ ਕਰੇ ਔਰ ਸਾਰੇ ਬਿਆਨ ਲੈ ਕੇ ਔਰ ਇਹਦੇ ਵਿੱਚ ਉਹਨਾਂ ਦੋਸ਼ੀਆਂ ਨੂੰ ਵੀ ਫੜਿਆ ਜਾਵੇ ਜਿਹੜੇ ਇਸ ਕੇਸ ਦੀ, ਇੱਕ ਸਿੰਪਲ ਕੇਸ ਦੀ ਜਿਹਦੀ CCTV ਸਾਹਮਣੇ ਆ ਗਈ ਸੀ, ਉਹ ਕੇਸ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਪਹਿਲੇ ਦਿਨੋਂ ਤੋਂ ਲੈ ਕੇ, ਇਨਕਲੂਡਿੰਗ ਜਿਹੜੇ ਚੰਡੀਗੜ੍ਹ ਪੁਲਿਸ ਦੇ ਬੰਦੇ ਆ, ਕਿ ਇਹ ਪਤਾ ਕੀਤਾ ਜਾਵੇ ਕਿ ਕੀ ਜਿਹੜੇ ਹੈਗੇ ਕਿਹੜੇ ਬੰਦਿਆਂ ਨਾਲ ਉਹਨਾਂ ਨੇ ਕੰਟੈਕਟ ਕੀਤਾ ਔਰ ਕਿਹੜੇ ਬੰਦਿਆਂ ਦੇ ਕਹਿਣ ਤੇ ਜਿਹੜੀ ਜਾਂਚ ਨੂੰ ਡੀਰੇਲ ਕੀਤਾ।
ਜਿਵੇਂ ਤੁਸੀਂ ਵਿਸਥਾਰਪੂਰਵਕ ਇਹ ਗੱਲ ਦੱਸੀ ਹੈ ਕਿ ਪਹਿਲਾਂ ਕੀ ਹੋਇਆ, ਅੱਜ ਦਾ ਆਰਡਰ ਦਾ ਕਿਹੜੇ ਸੰਦਰਭ ਦੇ ਵਿੱਚ ਆਇਆ, ਕਿਹੜੇ ਪ੍ਰਸੰਗ ਵਿੱਚ, ਅੱਗੇ ਕੀ ਕੀ ਸੰਭਾਵਨਾਵਾਂ ਨੇ। ਇੱਕ ਗੱਲ ਇੱਥੇ ਇਹ ਵੀ ਜਿਹੜੀ ਹੈ ਦਿਲਚਸਪ ਹੋ ਗਈ ਹੈ ਕਿ ਇਹ ਪਹਿਲਾ ਕੇਸ ਹੈ ਇਸ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਦਾ ਜਿਹੜਾ ਇਸ ਸਰਕਾਰ ਦੇ ਦੌਰਾਨ ਕੋਈ ਘਟਨਾ ਵੱਡੀ ਵਾਪਰੀ ਤੇ ਪਹਿਲੀ ਜਾਂਚ ਹੀ CBI ਨੂੰ ਜਾ ਰਹੀ ਹੈ। ਹੁਣ CBI ਲਈ ਵੀ ਇੱਕ ਤਰ੍ਹਾਂ ਦਾ ਇਮਤਿਹਾਨ ਹੀ ਹੋਏਗਾ, ਜਿਹੜਾ ਕੁਝ ਇੱਥੇ ਨਹੀਂ ਨਿਤਾਰਾ ਹੋ ਸਕਿਆ, ਕੀ CBI ਉਹ ਨਿਤਾਰਾ ਕਰ ਸਕਦੀ ਹੈ?
ਦੇਖੋ, CBI ਸਾਨੂੰ ਪੰਜਾਬ ਦੇ ਇਕੱਲੇ ਆਪਾਂ ਨੂੰ ਨਹੀਂ, ਜਿਹੜੇ ਬੰਦੇ ਅਸੀਂ ਸ਼ੁਰੂ ਤੋਂ ਜੁੜੇ ਹੋਏ ਆ ਕੇਸ ਦੇ ਨਾਲ, ਸਾਰੇ ਪੰਜਾਬ ਨੂੰ ਇੱਕ CBI ਤੋਂ ਇੱਕ ਆਸ ਬੱਝੀ ਹੈ ਕਿ CBI ਇਸ ਮਸਲੇ ਦੇ ਵਿੱਚ ਜਿਹੜੀ ਹੈ ਕਿ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਕਰੂਗੀ, ਕਿਉਂਕਿ ਮਸਲਾ ਸਿਰਫ ਇਹ ਸੰਦੀਪ, ਮਸਲਾ ਸਿਰਫ ਕਰਨਲ ਬਾਠ ਜਾਂ ਜਸਪ੍ਰੀਤ ਦਾ ਨਹੀਂਗਾ। ਇਹ ਜਿਹੜੇ ਪੁਲਿਸ ਦੀਆਂ ਐਟਰੋਸਿਟੀਜ਼ ਨੇਗੀਆਂ, ਪੁਲਿਸ ਦਾ ਧੱਕਾ ਹੈਗਾ ਪੰਜਾਬ ਦੇ ਵਿੱਚ ਅੱਜਕੱਲ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਸਾਰੇ ਪੁਲਿਸ ਆਫੀਸਰ ਮਾੜੇ ਨਹੀਂ, ਪਰ ਜਿਹੜੇ ਵੀ ਇਹ ਕਰ ਰਹੇ ਨੇਗੇ ਤੇ ਉਹ ਮਾੜੇ ਕੰਮ ਕਰ ਰਹੇ ਨੇ, ਐਨਕਾਊਂਟਰਸ ਕਰ ਰਹੇ ਨੇ ਬਿਨਾਂ ਗੱਲ ਤੋਂ, ਉਹ ਬਿਲਕੁਲ ਗਲਤ ਹੈ ਔਰ ਉਸ ਤੇ ਠੱਲ ਪੈਣੀ ਚਾਹੀਦੀ ਹੈ। ਮੈਂ ਸਮਝਦਾ ਕਿ ਜੇ CBI ਕੋਲ ਜਾਊਗੀ, ਇੰਡੀਪੈਂਡੈਂਟ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਹੈਗੇ ਦੋਸ਼ੀਆਂ ਨੂੰ ਸਜ਼ਾ ਮਿਲੂਗੀ ਤਾਂ ਇੱਕ ਐਗਜ਼ਾਮਪਲ ਸੈੱਟ ਹੋਊਗੀ ਔਰ ਜਿਹੜੇ ਇਹੋ ਜਿਹੇ ਐਨਕਾਊਂਟਰ ਹੋ ਰਹੇ ਨੇ ਜਾਂ ਗਲਤ ਮਾਰੇ ਜਾ ਰਹੇ ਹੈ ਲੋਕ, ਉਹ ਉਹਨਾਂ ਨੂੰ ਵੀ ਇੱਕ ਉਸ ਐਨਕਾਊਂਟਰਸ ਨੂੰ ਵੀ ਠੱਲ ਪਊਗੀ, ਕਿਉਂਕਿ ਇਹ ਹੌਲੀ ਹੌਲੀ ਕਰਕੇ bhagwant mann ਜੀ ਨੇ ਤਾਂ ਇੱਕ ਕਹਿ ਦਿੱਤਾ ਕਿ ਅਸੀਂ ਇਦਾਂ ਕੰਟਰੋਲ ਕਰ ਰਹੇ ਹਾਂ, ਕੰਟਰੋਲ ਨਸ਼ਾ ਨੁਸ਼ਾ ਤੇ ਕੀ ਕੰਟਰੋਲ ਹੋ ਰਿਹਾ? ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੇ ਐਨਕਾਊਂਟਰ ਬਠਿੰਡੇ ਦੇ ਵਿੱਚ ਹੋਏ, CIA 1 ਨੇ ਕੀਤਾ, CIA 2 ਨੇ ਕੀਤਾ। ਉਸ ਤੋਂ ਬਾਅਦ ਵੀ ਕਿੰਨੀਆਂ ਹੁਣ ਜਿਹੜਾ ਹੈਗਾ ਅਬੋਹਰ ਦੇ ਵਿੱਚ ਜਿਹੜੀ ਕੱਪੜਾ ਵਪਾਰੀ ਦੀ ਬੜੀ ਮੰਦਭਾਗੀ ਮੌਤ ਹੋਈ ਹੈ, ਉਸ ਦੇ ਵਿੱਚ ਵੀ ਇੱਕ ਉਹਦਾ ਪਰਿਵਾਰ ਕਹਿ ਰਿਹਾ ਕਿ ਸਾਡਾ ਮੁੰਡਾ ਤਾਂ ਘਰੇ ਬੈਠਾ ਸੀ, ਇਨਵੋਲਵ ਨਹੀਂ ਸੀਗਾ ਤੇ ਘਰੋਂ ਚੱਕ ਕੇ ਲੈ ਗਏ ਤੇ ਅਗਲੇ ਦਿਨ ਕਹਤਾ ਕਿ ਐਨਕਾਊਂਟਰ ਕਰਤਾ। ਇਹੋ ਜਿਹੀਆਂ ਚੀਜ਼ਾਂ ਨੂੰ ਠੱਲ ਪੈਣੀ ਚਾਹੀਦੀ ਹੈ ਔਰ ਉਮੀਦ ਹੈ ਲੋਕਾਂ ਨੂੰ, ਆਸ ਹੈ ਕਿ ਜਿਹੜੀ ਇਹ ਸਰਕਾਰ ਦੀ ਇੱਕ ਜਿਹੜੀ ਹੈਗੀ ਇਨਵੈਸਟੀਗੇਸ਼ਨ ਜਿਹੜੀ ਏਜੰਸੀ ਹੈ, ਜਿਹੜੀ CBI ਹੈ, ਸਰਕਾਰ ਦੀ ਜਿਹੜੇ ਧੱਕੇਸ਼ਾਹੀ ਨੂੰ ਠੱਲ ਪਾਊਗੀ।
ਜੀ, ਇਸ ਕੇਸ ਨੂੰ ਲੈ ਕੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਖੁਦ ਦੇਖਿਆ ਵੀ ਹੈ, ਜਾਂਚਿਆ ਪੜਤਾਲਿਆ ਵੀ ਔਰ ਲੋਕਾਂ ਨੂੰ ਸਮੇਂ-ਸਮੇਂ ਤੇ ਜਾਣਕਾਰੀ ਵੀ ਸਾਂਝੀ ਕੀਤੀ ਹੈ। ਅੱਜ ਵੀ ਸਾਡੇ ਨਾਲ ਜੁੜਨ ਦੇ ਲਈ ਬਹੁਤ-ਬਹੁਤ ਸ਼ੁਕਰੀਆ ਜੀ।
Thank you ਜੀ, ਧੰਨਵਾਦ।